ਸ਼ਲੋਕ। ਰਾਜ ਕਪਟੰ ਰੂਪ ਕਪਟੰ।
ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਰਾਜ ਦੀ ਇੱਛਾ ਹੈ ਜੀ, ਇਹ ਵੀ ਛਲ ਰੂਪ ਹੈ। ਰਾਜ ਸਦਾ ਕਿਸੇ ਦਾ ਕਾਇਮ ਦੁਨੀਆ 'ਚ ਇੱਕ ਰਸ ਨਹੀਂ ਰਿਹਾ। ਬੜੇ ਬੜੇ 63 ਯੁੱਗ ਰਾਜ ਕੀਤਾ ਸੀ ਰਵਾਲ ਨੇ। 63 ਯੁੱਗ ਰਾਜ ਕਰਕੇ ਮੰਡੀ ਸ਼ਹਿਰ ਦੇ ਵਿੱਚ ਵਸ ਕੇ ਰਾਜ ਜੱਛਾਂ ਦੇ ਨਾਲ ਜੰਗ ਹੋਇਆ। ਉਹ ਜੰਗ ਹੋਣ ਤੋਂ ਸਾਧ ਸੰਗਤ ਜੀ ਸਰਧਾਰ ਜਾਂ ਖਾਦਕਾਂ ਨੇ ਇਹਨੂੰ ਉੱਥੋਂ ਕੱਢਤਾ, ਸਾਰੀ ਰਾਜਪੂਤ ਖੁੱਸ ਗਈ। ਫਿਰ ਗੁਰੂ ਕਲਗੀਧਰ ਸਾਹਿਬ ਨੂੰ ਇਹ ਮਿਲਿਆ ਸੀ। ਇਸ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਰਾਜ ਦਵਾਓ। ਮਹਾਰਾਜ ਕਹਿੰਦੇ ਤਾਂ ਭਾਈ ਸਾਰਿਆਂ ਦੇ ਸਾਂਝੇ ਹੈ, ਜੇ ਕਹੋ ਤਾਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹੈ। ਕਹਿਣ ਲੱਗਾ ਸੱਚੇ ਪਾਤਸ਼ਾਹ ਮੈਂ ਕਲਕੀ ਅਵਤਾਰ ਹੁੰਦੇ ਤੱਕ ਇੱਥੇ ਬੈਠਾ ਰਹਾਂਗਾ। ਸਤਿਗੁਰੂ ਜੀ ਨੂੰ ਇਹਨਾਂ ਦਾ ਆਪੋ ਵਿੱਚ ਹੀ ਰਾਜਾ ਨਾਲ ਰਾਜੀਨਾਮਾ ਕਰਾ ਦਿੱਤਾ ਸੀ। ਇਹ ਰਵਾਲ ਸਾਹਿਬ ਦੀ ਸਾਖੀ 'ਚ ਪ੍ਰਸੰਗ ਆਉਂਦਾ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਫਰਮਾਉਂਦੇ ਹਨ, 63 ਯੁੱਗ ਰਾਜ ਕਰਕੇ ਵੀ ਮੰਡੀ ਵਿੱਚ ਫੇਰ ਵੀ ਸਾਧ ਸੰਗਤ ਜੀ ਉਹ ਉਸੇ ਪ੍ਰਕਾਰ ਕੰਗਾਲ ਹੀ ਰਵਾਲ ਤੁਰਿਆ ਫਿਰੇ, ਗਧੇ ਹੱਕਣ ਵਾਲਾ ਤੁਰਿਆ ਫਿਰਦਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਰਾਜ ਵੀ ਛਲ ਰੂਪ ਹੈ, ਸਦਾ ਇੱਕ ਰਸ ਨਹੀਂ ਰਹਿੰਦਾ। ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗੰ, ਰਸੰ ਆਨ ਰਸੰ ਭਲੀ ਭਾਂਤ ਭੁਗੰ, ਅਤੇ ਬਹੀ ਦੀਨ ਦੇਖੇ ਗਿਰੇ ਕਾਲ ਮਾਰੇ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਜੀਆਂ ਦੀ ਹਾਲਤ ਹੁੰਦੀ ਹੈ। ਹਜ਼ੂਰ ਫਰਮਾਉਂਦੇ ਹੈ ਇਹ ਰਾਜ ਵੀ ਛਲ ਰੂਪ ਹੀ ਹੈ ਅਤੇ ਰੂਪ ਵੀ ਸਦਾ ਨਹੀਂ ਰਹਿੰਦਾ।
ਰੂਪ ਕਪਟੰ।
ਜਿਹੜਾ ਪਾਊਡਰ ਮਲ ਮਲ ਕੇ ਬਾਹਲੇ ਸੋਹਣੇ ਰੂਪ ਬਣਾਉਂਦੇ ਲੋਕ, ਉਹ ਵੀ ਬਿਰਧ ਵਾਸਤੇ ਸੁੱਕੀ ਮੂਲੀ ਦੀਆਂ ਜਿਰੜੀਆਂ ਪੈ ਜਾਂਦੀਆਂ ਹਨ। ਇਹ ਛਲ ਰੂਪ ਹੀ ਹੈ, ਉਹ ਜਿਹਾ ਰੂਪ ਨਹੀਂ ਰਹਿੰਦਾ ਹੈ, ਇੱਕ ਰਸ ਨਹੀਂ ਰਹਿੰਦਾ ਕਿਸੇ ਦਾ ਰੂਪ।
ਧਨ ਕਪਟੰ ਕੁਲ ਗਰਬਤ ਹੈ।
ਅਤੇ ਧਨ ਵੀ ਛਲ ਰੂਪ ਹੀ ਹੈ, ਸਦਾ ਕਿਸੇ ਕੋਲੇ ਨਹੀਂ ਰਹਿੰਦਾ, ਕੋਈ ਸਦਾ ਅਮੀਰ ਨਹੀਂ ਰਹਿੰਦੇ। ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਈ। ਇਹ ਛਲ ਰੂਪ ਹੀ ਹੈ ਧਨ।
ਕੁਲ ਗਰਬਤ ਹੈ।
ਜਿਹੜਾ ਕੁਲਾਂ ਦਾ ਹੰਕਾਰ ਕਰਦੇ, ਕੁਲਾਂ ਵੀ ਇਹੋ ਜਿਹੇ ਨਲਾਇਕ ਪੁੱਤਰ ਪੈਦਾ ਹੋ ਜਾਂਦੇ, ਕੁਲਾਂ ਨੂੰ ਵੀ ਕਲੰਕ ਲਾ ਦਿੰਦੇ ਹੈ। ਇਉਂ ਕੁਲਾਂ ਦੇ ਜਿਹੜੇ ਹੰਕਾਰ ਕਰਦੇ, ਇਹ ਵੀ ਕਰਨਾ ਯੋਗ ਨਹੀਂ ਹੈ, ਇਹ ਵੀ ਛਲ ਰੂਪ ਹੀ ਹੈ।
ਸੰਚੰਤ ਵਿਖਿਆ ਛਲੰ ਛਿਦਰੰ।
ਜਿਹੜੇ ਪੁਰਖ ਸੰਚੰਤ ਇਕੱਠੇ ਕਰਦੇ ਆ ਵਿਖਿਆ ਮਾਇਆ ਨੂੰ, ਕਿਸੇ ਨਾਲ ਛਲ ਕਰਦੇ ਆ, ਧੋਖੇਬਾਜ਼ੀ ਕਰਦੇ ਆ, ਕਿਸੇ ਛਿੱਦਰ ਦੋਸ਼ ਆਰੋਪ ਕੇ ਕਿ ਫਲਾਣੇ ਵਿੱਚ ਇਹ ਦੋਸ਼ ਹੈ, ਇਉਂ ਮਾਇਆ ਨੂੰ ਇਕੱਠੀ ਕਰਦੇ ਸੰਚਦੇ ਹਨ।
ਨਾਨਕ ਬਿਨ ਹਰ ਸੰਗ,
ਕਿਸੇ ਨਾਲ ਛਲ ਕਰਕੇ, ਕਿਸੇ ਨਾਲ ਛਿੱਦਰ ਦੋਸ਼ ਕੱਢ ਕੇ ਆਰੋਪ ਕੇ।
ਨਾਨਕ ਬਿਨ ਹਰ ਸੰਗ ਨਾ ਚਾਲਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਪਦਾਰਥ ਬਿਨਾਂ ਮਹਾਰਾਜ ਦੇ ਨਾਮ ਤੋਂ ਕਿਸੇ ਦੇ ਨਾਲ ਪਰਲੋਕ ਤਾਂ ਚੱਲਦੇ ਨਹੀਂ, ਇੱਥੇ ਹੀ ਰਹਿ ਜਾਂਦੇ ਹੈ, ਕਲੰਕਾਂ ਨਾਲ ਕਾਲਾ ਮੂੰਹ ਕਰਾ ਕੇ ਜਾਂਦੇ ਹਨ ਲੋਕ।
ਪੇਖੰਦੜੋ ਕੀ ਭੁੱਲ।
ਹੇ ਭਾਈ ਪੇਖੰਦੜੋ ਕੀ ਭੁੱਲ, ਜਿਵੇਂ ਕੋਈ ਆਦਮੀ ਜਾਣ ਕੇ ਫਲ ਵੇਖ ਕਰਕੇ ਭੁੱਲ ਕਰ ਲਵੇ, ਤੁਮੇ ਦੇ ਤਾਈਂ ਵੇਖ ਕੇ ਭੁੱਲ ਜੇ, ਪੇਖੰਦੜੋ ਕੇ ਵੇਖਣ ਵਾਲਿਆਂ ਦੀ ਭੁੱਲ ਹੈ।
ਤੁਮਾ ਦਿਸਮ ਸੋਹਣਾ,
ਉੱਤੋਂ ਤੁਮਾ ਸੋਹਣਾ ਦਿਸਦਾ, ਜਿਵੇਂ ਸੱਪ ਚਿੱਤਰ ਮਤਾਲਾ ਸੋਹਣਾ ਦਿਸਦਾ ਹੈ, ਇਵੇਂ ਤੁਮਾ ਜ਼ਹਿਰ ਦਾ ਭਰਿਆ ਹੁੰਦਾ ਹੈ, ਉੱਤੋਂ ਸੋਹਣਾ ਵੇਖਣ ਨੂੰ ਹੈ। ਇਹ ਪੇਖੰਦੇ ਵੇਖਣ ਵਾਲਿਆਂ ਦੀ ਭੁੱਲ ਹੈ। ਕੀ ਵੇਖ ਕੇ ਤੁਸੀਂ ਭੁੱਲ ਰਿਹਾ ਹੈ? ਜਿਹੜਾ ਤੁਮਾ ਕੌੜਾ ਹੈ, ਜ਼ਹਿਰੀਲਾ ਹੈ, ਉੱਤੋਂ ਸੋਹਣਾ ਵੇਖਣ ਨੂੰ ਪ੍ਰਤੀਤ ਹੁੰਦਾ ਹੈ। ਇਵੇਂ ਵਿਸ਼ੇ ਉੱਤੋਂ ਰੂਪ ਰੰਗ ਚੰਗੇ ਦਿਸਦੇ ਹੈ, ਸੋਹਣੇ ਚਿੱਤ ਮਤਾਲੇ ਦਿਸਦੇ ਹੈ, ਇਹ ਵੇਖਣ ਵਾਲਿਆਂ ਦੀ ਭੁੱਲ ਹੈ। ਕੀ ਭੁੱਲ ਰਿਹਾ ਹੈ? ਤੁਮੇ ਦੀ ਨਿਆਈ ਵਿਸ਼ੇ ਵੇਖਣ ਨੂੰ ਸੋਹਣੇ ਲੱਗਦੇ ਹਨ।
ਅੱਡ ਨਾ ਲਹਿੰਦੜੋ ਮੁੱਲ।
ਉਹ ਤੁਮਾ ਸਾਧ ਸੰਗਤ ਜੀ ਅੱਧੀ ਕੌਡੀ ਵੀ ਮੁੱਲ ਨਹੀਂ ਅੰਤ ਨੂੰ ਮਿਲਦਾ ਉਸਦਾ।
ਨਾਨਕ ਸਾਥ ਨਾ ਜੁਲਈ ਮਾਇਆ।
ਇਸ ਪ੍ਰਕਾਰ ਅੰਤ ਦੇ ਵੇਲੇ ਹੇ ਜੀਵ, ਅੱਧਾ ਦਮੜੀ ਵੀ ਤੇਰਾ ਮੁੱਲ ਨਹੀਂ ਤੈਨੂੰ ਲੱਭਣਾ। ਤੇਰੇ ਨਾਲ ਜਿਹੜੀ ਮਾਇਆ ਹੈ ਜੁੱਲੀ ਨਾ, ਪੱਛਮੀ ਪੰਜਾਬ ਦਾ ਹੈ ਵਾਕ, ਕਹਿੰਦੇ ਜੁੱਲੀ ਚੱਲੇਗੀ ਨਹੀਂ ਤੇਰੇ ਨਾਲ ਮਾਇਆ।
ਪੌੜੀ ਚਲਦਿਆਂ ਨਾਲ ਨਾ ਚੱਲੈ,
ਹੇ ਪਿਆਰਿਆ, ਜਿਹੜਾ ਪਦਾਰਥ ਤੇਰੇ ਚੱਲਦਿਆਂ ਦੇ ਨਾਲ ਚੱਲਣਾ ਨਹੀਂ ਹੈ, ਉਸ ਨੂੰ ਚਿੱਤ ਲਾ ਕੇ ਕਿਉਂ ਇਕੱਠਾ ਕਰਦਾ ਰਹਿਣਾ, ਹਰ ਵਕਤ ਸੰਚਨ ਕਰਦਾ ਹੈ।
ਸੋ ਕਿਉ ਸੰਜੀਐ। ਤਿਸ ਕਾ ਕਹੋ ਕਿਆ ਜਤਨ,
ਹੇ ਪਿਆਰਿਆ, ਉਹਦੀ ਬਾਬਤ ਕਹੋ ਤਾਂ ਕੀ ਯਤਨ ਕਰਦਾ ਫਿਰਦਾ ਹੈ?
ਜਿਸ ਤੇ ਵੰਜੀਐ।
ਜਿਸ ਮਾਇਆ ਤੋਂ ਵਾਂਝੇ ਰਹਿ ਜਾਣਾ, ਖਾਲੀ ਰਹਿ ਜਾਣਾ ਇੱਥੇ ਦੁਨੀਆ 'ਚ,
ਹਰ ਬਿਸਰਿਐ ਕਿਉ ਤ੍ਰਿਪਤਾਵੈ,
ਵਾਹਿਗੁਰੂ ਦੇ ਭੁੱਲਣੇ ਕਰਕੇ ਕਿਵੇਂ ਰੱਜ ਆਵੇਗਾ? ਤ੍ਰਿਪਤੀ ਨਹੀਂ ਕਦੇ ਆਵੇਗੀ ਕਿਸੇ ਨੂੰ ਵੀ।
ਨਾ ਮਨ ਰੰਜੀਐ।
ਅਤੇ ਨਾ ਮਨ ਪੂਰਾ ਪ੍ਰਸੰਨ ਨਾ ਸੋਗ ਵਿੱਚ ਹੀ ਪਿਆ ਰਹੇਗਾ, ਪ੍ਰਸੰਨ ਨਹੀਂ ਹੋਣਾ। ਰੰਜੀਆ ਸੰਸਕ੍ਰਿਤ 'ਚ ਪ੍ਰਸੰਨਤਾ ਦਾ ਨਾਮ ਹੈ, ਨਾ ਮਨ ਰੰਜੀਆ ਪ੍ਰਸੰਨ ਹੋਵੇਗਾ।
ਪ੍ਰਭੂ ਛੋੜ ਅੰਨ ਲਾਗੈ,
ਜਿਵੇਂ ਆਪਣੀ ਬੋਲੀ 'ਚ ਹਰਖ ਨਾਮ ਗੁੱਸੇ ਨੂੰ ਕਹਿੰਦੇ ਹੈ ਤੇ ਹਰਖ ਨਾਮ ਸੰਸਕ੍ਰਿਤ 'ਚ ਖੁਸ਼ੀ ਦਾ ਨਾਮ ਹੈ, ਇਸੇ ਪ੍ਰਕਾਰ ਮਨ ਪ੍ਰਸੰਨ ਨਹੀਂ ਹੁੰਦਾ ਹੈ।
ਪ੍ਰਭੂ ਛੋੜ ਅੰਨ ਲਾਗੈ।
ਜਿਹੜੇ ਵਾਹਿਗੁਰੂ ਨੂੰ ਛੱਡ ਕੇ ਅਨ ਹੋਰ ਦ્વੈਤ ਵਿੱਚ ਲੱਗ ਜਾਂਦੇ ਹਨ, ਉਹ ਅੰਤ ਨੂੰ ਸਾਧ ਸਿੰਘ ਨਰਕ ਵਿੱਚ ਹੀ ਸਮੰਜੀਏ ਪ੍ਰਾਪਤ ਹੁੰਦੇ ਆ, ਸਮਾਉਂਦੇ ਆ, ਲੀਨ ਹੁੰਦੇ ਆ, ਨਰਕ 'ਚ ਹੀ ਪਹੁੰਚਦੇ ਹਨ।
ਨਰਕ ਸਮੰਜੀਐ। ਹੋ ਕਿਰਪਾਲ ਦਇਆਲ,
ਹੇ ਕਿਰਪਾਲੂ ਅਕਾਲ ਪੁਰਖ, ਜਿਵੇਂ ਆਪਦੇ ਪਿੱਛੇ ਭਗਤਾਂ ਤੇ ਕਿਰਪਾਲੂ ਹੋਏ ਹੋ, ਇਉਂ ਸਾਡੇ ਤੇ ਵੀ ਮਹਾਰਾਜ ਦਿਆਲਤਾ ਕਰੋ।
ਨਾਨਕ ਭਉ ਭੰਜੀਐ।
ਸਾਡਾ ਜੰਮਣ ਮਰਨ ਦਾ ਭੈ ਮਹਾਰਾਜ ਭੰਜੀਏ ਭੰਨ ਦਈਏ, ਅਸੀਂ ਕਿਰਪਾ ਕਰੋ। ਸਾਹਿਬ ਸੱਚੇ ਪਾਤਸ਼ਾਹ ਆਪਾਂ ਨੂੰ ਜਾਚ ਦੱਸਦੇ ਐ, ਕਿਉਂ ਬੇਨਤੀਆਂ ਕਰੋ।
ਸ਼ਲੋਕ ਨਚ ਰਾਜ ਸੁਖ ਮਿਸ਼ਟੰ,
ਹੇ ਭਾਈ, ਰਾਜ ਦਾ ਸੁਖ ਵੀ ਮਿੱਠਾ ਨਹੀਂ ਹੈ, ਪਿਆਰਾ ਨਹੀਂ ਹੈ, ਸੁਖਦਾਇਕ ਨਹੀਂ ਹੈ। ਬੜੇ ਬੜੇ ਰਾਜੇ ਜਿਹੜੇ ਹੈ, ਰਾਜ ਨਾਸ ਹੋਏ ਤੋਂ ਰੋਂਦੇ ਵੇਖੀ ਦੇ ਹਨ।
ਨਚ ਭੋਗ ਰਸ ਮਿਸ਼ਟੰ।
ਜਿਹੜੇ ਭੋਗਾਂ ਦੇ ਰਸ ਇਹ ਵੀ ਮਿੱਠੇ ਨਹੀਂ ਹੈ। ਕਈ ਰੋਗੀ ਹੋ ਕੇ ਡਾਕਟਰਾਂ ਦੇ ਕੋਲੇ ਇਲਾਜ ਹੀ ਕਰਾਉਂਦੇ, ਅੰਤ ਨੂੰ ਮਰ ਜਾਂਦੇ ਹੈ, ਰਾਜੀ ਨਹੀਂ ਹੋ ਸਕਦੇ।
ਨਚ ਮਿਸ਼ਟੰ ਸੁਖ ਮਾਇਆ,
ਇਹ ਜਿਹੜਾ ਮਾਇਆ ਦੇ ਇਕੱਤਰ ਕਰਨ ਦਾ ਵੀ ਸੁੱਖ ਮਿੱਠਾ ਨਹੀਂ, ਡਾਕੂ ਰਾਜੇ ਆਦਿਕ ਖੋਹ ਲੈਂਦੇ ਹਨ।
ਮਿਸ਼ਟੰ ਸਾਧ ਸੰਗ ਹਰ।
ਸਾਧ ਸੰਗਤ 'ਚ ਮਿੱਠਾ ਤਾਂ ਪਰਮੇਸ਼ਰ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ।
ਨਾਨਕ ਦਾਸ ਮਿਸ਼ਟੰ ਪ੍ਰਭ ਦਰਸਨੰ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਨ ਜੋ ਸੇਵਕ ਹੈ ਵਾਹਿਗੁਰੂ ਦੇ, ਉਹਨਾਂ ਨੂੰ ਵਾਹਿਗੁਰੂ ਦਾ ਦਰਸ਼ਨ ਮਿੱਠਾ ਪਿਆਰਾ ਹੈ।
ਲਗੜਾ ਸੋ ਨੇਹੁ,
ਜਿਨ੍ਹਾਂ ਦਾ ਭਲੀ ਪ੍ਰਕਾਰ ਵਾਹਿਗੁਰੂ ਦੇ ਨਾਲ ਪ੍ਰੇਮ ਲੱਗ ਗਿਆ ਹੈ,
ਮਨ ਮਝਾਹੂ ਰਤਿਆ।
ਉਹ ਮਨ ਦੇ ਵਿੱਚ ਹੀ ਮਹਾਰਾਜ ਰੰਗੇ ਰਹਿੰਦੇ ਹਰ ਵਕਤ। ਮਨ ਦੇ ਵਿੱਚ ਹੀ ਹੈ ਪਰਮੇਸ਼ਰ, ਮਜਾਹੂ ਵਿੱਚ ਹੈ, ਅੰਦਰ ਹੈ, ਉਸ ਵਿੱਚ ਰੰਗੇ ਰਹਿੰਦੇ ਹਨ।
ਵਿਦੜੋ ਸੱਚ ਥੂਕ,
ਮੰਨਣ ਕਰਦੇ ਰਹਿੰਦੇ ਮਜਾਹੂ ਹਿਰਦੇ ਵਿੱਚ, ਰਤਿਆ ਚਿਤ ਰੰਗਿਆ ਹੋਇਆ ਭਾਵ ਭਗਤੀ ਵਿੱਚ।
ਵਿਦੜੋ ਸੱਚ ਥੂਕ।
ਜਿਨ੍ਹਾਂ ਦਾ ਮਨ ਸੱਚੇ ਨਾਮ ਰੂਪੀ ਥੋਕ ਪਦਾਰਥ ਵਿੱਚ ਪ੍ਰੇਮ ਨਾਲ ਵਿੱਝ ਗਿਆ, ਬਿੰਨਿਆ ਗਿਆ ਹੈ, ਮਿਲ ਗਿਆ ਹੈ,
ਨਾਨਕ ਮਿਠੜਾ ਸੋ ਧਣੀ।
ਉਹਨਾਂ ਨੂੰ ਪਤਾ ਲੱਗਾ ਕਿ ਮਿੱਠੜਾ ਪਿਆਰਾ ਉਹ ਵਾਹਿਗੁਰੂ ਮਾਲਕ ਹੈ। ਹਰ ਬਿਨ ਕਛੂ ਨ ਲਾਗੀ ਭਗਤਨ ਕੋ ਮੀਠਾ ਕੇ ਕਹਿਣਗੇ।
ਪੌੜੀ ਹਰ ਬਿਨ ਕਛੂ ਨਾ ਲਾਗਈ।
ਇਸ ਕਰਕੇ ਮਹਾਰਾਜ ਦੇ ਪਿਆਰੇ ਨਿਰਣਾ ਕਰਕੇ ਵੇਖਿਆ ਹੈ, ਜਿਵੇਂ ਜ਼ਹਿਰ ਵਾਲੇ ਲੱਡੂਆਂ ਦੇ ਉੱਤੇ ਮਿਠਾਸ ਪਾ ਦਈਏ, ਇਸ ਪ੍ਰਕਾਰ ਦੇ ਪਦਾਰਥ ਹੋਣਗੇ ਜਿਹੜੇ ਪਿਆਰੇ ਲੱਗਦੇ ਹੈ। ਇਸ ਕਰਕੇ ਭਗਤਾਂ ਨਿਰਣਾ ਕਰਕੇ ਵੇਖਿਆ, ਅਕਾਲ ਪੁਰਖ ਹਰੀ ਤੋਂ ਬਗੈਰ ਕੁਛ ਵੀ ਨਹੀਂ ਲੱਗਦਾ ਹੈ।
ਭਗਤਨ ਕਉ ਮੀਠਾ,
ਭਗਤਾਂ ਨੂੰ ਮਿੱਠਾ ਰਸਦਾਇਕ ਨਹੀਂ, ਕੋਈ ਪ੍ਰਤੀਤ ਸੁਖਦਾਇਕ ਨਹੀਂ ਲੱਗਦਾ ਹੈ।
ਆਨ ਸਵਾਦ ਸਭ ਫੀਕਿਆ।
ਜਿਹੜੇ ਹੋਰ ਸਵਾਦ ਆ ਸਾਰੇ ਫਿੱਕੇ ਆ, ਬੇਰਸੀ ਪੈਦਾ ਕਰਨ ਵਾਲੇ ਹੈ। ਭੋਗੀ ਪੁਰਖ ਜਿਹੜੇ ਆ ਮਗਰੋਂ ਇੰਨੇ ਸ਼ਰਮਿੰਦੇ ਹੁੰਦੇ ਹੈ ਤੇ ਅਤਿਅੰਤ ਲਾਜ ਦੇ ਸਹਿਤ ਹੋ ਕੇ ਪਛਤਾਵੇ 'ਚ ਪਏ ਰਹਿੰਦੇ ਹਨ। ਇਸ ਕਰਕੇ ਹੋਰ ਸਵਾਦ ਫਿੱਕੇ ਹਨ, ਬੇਰਸੀ ਵਾਲੇ ਹੈ, ਫੈਂਕ ਦੇਣ ਵਾਲੇ ਹਨ।
ਕਰ ਨਿਰਣੋ ਡੀਠਾ,
ਇਹ ਨਿਰਣਾ ਕਰਕੇ ਵੇਦਾਂ ਸ਼ਾਸਤਰਾਂ ਦੁਆਰਾ ਚੰਗੀ ਤਰ੍ਹਾਂ ਵੇਖਿਆ ਹੈ।
ਅਗਿਆਨ ਭਰਮ ਦੁਖ ਕਟਿਆ।
ਅਗਿਆਨ ਕਰਕੇ ਜਿਹੜਾ ਭਰਮ ਸੀ, ਸੰਸਾਰ ਸੱਚਾ ਪ੍ਰਤੀਤ ਹੁੰਦਾ ਸੀ, ਉਹਦੇ 'ਚ ਜੰਮਣ ਮਰਨ ਦਾ ਦੁੱਖ ਸੀ, ਇਹ ਮਾਰਨ ਕੱਟ ਦਿੱਤਾ।
ਗੁਰ ਭਏ ਬਸੀਠਾ,
ਸਤਿਗੁਰੂ ਸਾਹਿਬ ਜੀ ਬਸੀਠਾ ਵਿਚੋਲੇ ਹੋ ਗਏ ਸੀ, ਕਿਰਪਾ ਕੀਤੀ ਆਪ ਨੇ।
ਚਰਨ ਕਮਲ ਮਨ ਵੇਦਿਆ।
ਹਜ਼ੂਰ ਦੇ ਚਰਨਾਂ ਕਮਲਾਂ 'ਚ ਪਿਆਰਿਆਂ ਦਾ ਮਨ ਬਿੰਨਿਆ ਗਿਆ, ਮਿਲ ਗਿਆ ਹੈ।
ਜਿਉ ਰੰਗ ਮਜੀਠਾ,
ਜਿਵੇਂ ਮਜੀਠ ਦਾ ਪੱਕਾ ਰੰਗ ਹੁੰਦਾ, ਭਗਤੀ ਦਾ ਪੱਕਾ ਰੰਗ ਚੜ੍ਹ ਗਿਆ, ਕਦੇ ਉਤਰਦਾ ਨਹੀਂ ਹੈ ਆਨੰਦ।
ਜੀਉ ਪ੍ਰਾਣ ਤਨ ਮਨ ਪ੍ਰਭੂ।
ਉਹਨਾਂ ਨੇ ਜਾਣਿਆ ਸਾਡੀ ਜ਼ਿੰਦਗੀ ਵੀ, ਮਨ ਵੀ, ਪ੍ਰਾਣ ਵੀ, ਤਨ ਵੀ ਵਾਹਿਗੁਰੂ ਨੂੰ ਸਭ ਕੁਝ ਸਮਝਿਆ ਹੈ, ਉਸੇ ਨੂੰ ਅਰਪਿਆ।
ਬਿਨਸੇ ਸਭ ਝੂਠਾ।
ਜਿਹੜੇ ਝੂਠੇ ਪਦਾਰਥਾਂ ਲੱਗੇ ਉਹ ਸਾਰੇ ਨਾਸ ਹੋ ਜਾਂਦੇ ਹੈ। ਅਤੇ ਇਸ ਦੇ ਜਮ ਕਰਨ ਵਾਸਤੇ ਐਂ ਵੀ ਅਰਥ ਕਰਦੇ ਹੈ, ਜੀ ਪ੍ਰਾਣ ਮਨ ਧਨ ਪ੍ਰਭੂ ਬਿਨ, ਜਿਹੜੇ ਜੀ ਜ਼ਿੰਦਗੀ ਤੇ ਪ੍ਰਾਣ ਤੇ ਮਨ ਤੇ ਧਨ ਵਾਹਿਗੁਰੂ ਤੋਂ ਬਿਨਾਂ ਸੇ ਸਭ ਝੂਠਾ, ਉਹ ਸਾਰੇ ਝੂਠ 'ਚ ਹੀ ਲੱਗੇ ਹੋਏ ਹੈ। ਪਰ ਪਾਠ ਉਹ ਪਹਿਲਾਂ ਹੀ ਕਰਨਾ, ਬਿਨ ਸਭ ਝੂਠਾ। ਜਿਹੜਾ ਝੂਠਾ ਪਦਾਰਥਾਂ 'ਚ ਲੱਗਾ ਪੁਰਖ ਉਹ ਸਾਰੇ ਨਾਸ ਹੁੰਦੇ ਹਨ।
ਸ਼ਲੋਕ। ਤਿਅਕਤ ਜਲੰ ਨਹਿ ਜੀਵ ਮੀਨੰ।
ਹੇ ਭਾਈ, ਜਿਸ ਪ੍ਰਕਾਰ ਮੱਛੀਆਂ ਦਾ ਪ੍ਰੇਮ ਹੈ, ਮੱਛੀਆਂ ਜਿਹੜੀਆਂ ਹਨਗੀਆਂ ਉਹ ਪਾਣੀ ਨੂੰ ਤਿਆਗ ਕੇ ਜਿਉਂਦੀਆਂ ਨਹੀਂ ਹਨ ਮੱਛੀਆਂ। ਜਿਵੇਂ
ਨਹਿ ਤਿਆਗ ਚਾਤ੍ਰਿਕ ਮੇਘ ਮੰਡਲਹਿ।
ਜਿਸ ਪ੍ਰਕਾਰ ਬੰਬੀਹਾ ਜਿਹੜਾ ਮੇਘਾਂ ਦਾ ਜੋ ਮੰਡਲ ਗੋਲਾਕਾਰ ਚਾਰ ਚੁਫੇਰੇ ਝੁੱਕ ਕੇ ਘਟੀਆਂ ਆਈਆਂ ਹੋਣ, ਉਹ ਮੇਘਾਂ ਦੇ ਮੰਡਲ ਸਮੂਹ ਨੂੰ ਤਿਆਗ ਕੇ ਬੰਬੀਹਾ ਹੋਰ ਪਾਸੇ ਨਹੀਂ ਜਾਣਾ ਚਾਹੁੰਦਾ ਹੈ, ਉੱਥੋਂ ਸ਼ਾਂਤੀ ਮੋਦ ਦੀ ਪ੍ਰਾਪਤੀ ਦੀ ਇੱਛਾ ਰੱਖਦਾ ਹੈ।
ਬਾਣ ਬੇਧੰਚ ਕੁਰੰਕ ਨਾਦੰ।
ਅਤੇ ਕੁਰੰਕ ਜੋ ਹਰਨ ਹੈ, ਉਹ ਨਾਲ ਘੰਡਾ ਹੇੜੇ ਦੇ ਸ਼ਬਦ ਵਿੱਚ ਐਸਾ ਮਸਤ ਹੋਇਆ ਹੈ, ਸ਼ਿਕਾਰੀ ਤੀਰ ਨਾਲ ਬੰਨ੍ਹ ਦਿੰਦੇ ਹੈ, ਉਹ ਘੰਡਾ ਹੇੜੇ ਦੇ ਸ਼ਬਦ ਨੂੰ ਸੁਣਨ ਵੱਲੋਂ ਨਹੀਂ ਕਦੇ ਪਿੱਛਾ ਮੁੜਦਾ।
ਆਲ ਬੰਧਨ ਕੁਸਮ ਬਸਨ ਹੈ।
ਅਤੇ ਅਲ ਭੌਰਾ ਜਿਹੜਾ ਹੈ ਕੁਸੁਮ ਫੁੱਲਾਂ ਦੀ ਵਾਸ਼ਨਾ 'ਚ ਆਪਣੇ ਆਪ ਨੂੰ ਬੰਨ੍ਹ ਲੈਂਦਾ ਹੈ। ਵਿੱਚੇ ਪੱਤੀਆਂ ਦੇ ਜਦੋਂ ਰਾਤ ਪੈਂਦੀ ਹੈ ਕਵਲ ਮਿਲ ਜਾਂਦੇ, ਵਿੱਚੇ ਹੀ ਕੈਦੀ ਹੋ ਜਾਂਦਾ ਹੈ, ਪਰ ਉਹ ਖੁਸ਼ਬੂ ਨੂੰ ਨਹੀਂ ਛੱਡਦਾ ਹੈ।
ਚਰਨ ਕਮਲ ਰਚੰਤ ਸੰਤ ਹੈ।
ਇਸੇ ਪ੍ਰਕਾਰ ਸੰਤ ਭਗਤ ਜਿਹੜੇ ਹੈ, ਹਜ਼ੂਰ ਦੇ ਚਰਨ ਜੋ ਪੂਜਨੀਕ ਕਮਲਵਤ ਪ੍ਰਕਾਸ਼ ਰੂਪ ਹਨ, ਉਹਨਾਂ 'ਚ ਸੰਤਾਂ ਭਗਤਾਂ ਦਾ ਮਨ ਰਚਿਆ ਹੋਇਆ ਹੈ।
ਨਾਨਕ ਆਨ ਨਾ ਰੁਚਤੇ।
ਉਹਨਾਂ ਦੀ ਗੁਰੂ ਸਾਹਿਬ ਜੀ ਕਹਿੰਦੇ ਨੇ ਹੋਰ ਕੋਈ ਰੁਚੀ ਨਹੀਂ ਹੈ, ਕੋਈ ਚੀਜ਼ ਰੁਚੀ ਚੰਗੀ ਨਹੀਂ ਲੱਗਦੀ ਉਹਨਾਂ ਨੂੰ ਮਹਾਰਾਜ ਦੇ ਚਰਨਾਂ ਕਮਲਾਂ ਤੋਂ ਬਿਨਾਂ।
ਮੁਖ ਦਿਖਾਊ ਪਲਕ।
ਉਹ ਜਾਣਦੇ ਮਹਾਰਾਜ ਸਾਨੂੰ ਪਲਕ ਮਾਤਰ ਆਪਦਾ ਚਿਹਰਾ ਵਿਖਾ ਦਿਓ, ਦਰਸ਼ਨ ਕਰਾ ਦਿਓ।
ਛੱਡ ਆਨ ਨਾ ਦੇਊ ਚਿੱਤ।
ਆਪਦੇ ਸੱਚੇ ਪਾਤਸ਼ਾਹ ਪਲਕ ਮਾਤਰ ਦਰਸ਼ਨਾਂ ਨੂੰ ਛੱਡ ਕੇ ਹੋਰ ਪਾਸੇ ਚਿੱਤ ਨਹੀਂ ਦੇਵਾਂਗੇ। ਮੁਖ ਦਿਖਾਊ ਪਲਕ ਛੱਡ, ਅੰਮ੍ਰਿਤਸਰ ਸਾਹਿਬ ਵਾਲੇ ਇੱਥੇ ਵਿਸਰਾਮ ਦਿੰਦੇ ਹੈ। ਪਲਕ ਮਾਤਰ ਵੀ ਮਹਾਰਾਜ ਆਪਦੇ ਮੁਖ ਦਾ ਦਿਖਾਊ ਦੇਖਣਾ ਛੱਡ ਕੇ ਆਣ ਨਾ ਦੇਉ ਚਿੱਤ, ਹੋਰ ਪਾਸੇ ਚਿੱਤ ਨਹੀਂ ਦੇਵਾਂਗੇ ਅਸੀਂ ਕਦੇ। ਜੇ ਪਲਕ ਮਾਤਰ ਮਹਾਰਾਜ ਚਿਹਰਾ ਆਪਦਾ ਦਿਖਾ ਦਿਓ ਸਰੂਪ, ਫਿਰ ਛੱਡ ਕੇ ਹੋਰ ਦੂਜੇ ਦੁਆਲੇ ਦੁਆਲੇ ਪਦਾਰਥਾਂ ਚਿੱਤ ਨਹੀਂ ਦੇਵਾਂਗੇ।
ਜੀਵਨ ਸੰਗਮ ਤਿਸ ਧਣੀ।
ਹੇ ਅੰਤਰਜਾਮੀ, ਤੁਸ ਧਨੀ ਅਕਾਲ ਪੁਰਖ ਆਪਦੇ ਨਾਲ ਹੀ ਸਾਡਾ ਸੰਗਮ ਮਿਲਾਪ ਕਰਕੇ ਜਿਉਣਾ ਹੈ, ਅਤੇ ਜੇ ਨਾ ਮਿਲੀਏ ਤਾਂ ਸਾਡਾ ਜਿਉਣਾ ਨਹੀਂ ਹੈ, ਮਰਨਾ ਹੈ।
ਹਰ ਨਾਨਕ ਸੰਤਾਂ ਮਿੱਤ।
ਮਹਾਰਾਜ ਕਹਿੰਦੇ ਨੇ ਹਰੀ ਤਾਂ ਭਾਈ ਸੰਤਾਂ ਦਾ ਮਿੱਤਰ ਹੈ। ਮੱਛੀਆਂ ਵੇਖੋ ਪਾਣੀ ਦਾ ਪ੍ਰੇਮ ਨਹੀਂ ਛੱਡਦੀਆਂ, ਭਾਵੇਂ ਮੱਛੀਆਂ ਦੀ ਰੱਖਿਆ ਨਹੀਂ ਪਾਣੀ ਕਰਦਾ, ਵਿੱਚੋਂ ਫੰਦਕ ਪਕੜ ਲੈ ਜਾਂਦੇ ਹੈ। ਅਤੇ ਹਰਨਾਂ ਦੀ ਘੰਡਾ ਹੇੜੇ ਦਾ ਸ਼ਬਦ ਵਾ, ਰੱਖਿਆ ਨਹੀਂ ਕਰਦਾ, ਮਾਰ ਲੈਂਦੇ ਸ਼ਿਕਾਰੀ, ਪਰ ਫੇਰ ਵੀ ਪ੍ਰੇਮ ਨਹੀਂ ਛੱਡਦਾ। ਇਸੇ ਪ੍ਰਕਾਰ ਬੱਦਲ ਤੋਂ ਬਿਨਾਂ ਧੂਏ ਨੂੰ ਬੱਦਲ ਸਮਝ ਕੇ ਜੇ ਬੰਬੀਹਾ ਜਾਵਰੇ, ਬੱਦਲ ਸਮਝ ਕੇ ਧੂਇਆਂ ਨੂੰ, ਉੱਥੇ ਉਹਦੀਆਂ ਅੱਖਾਂ ਮਾਰੀਆਂ ਜਾਂਦੀਆਂ, ਅੱਗ ਦੇ ਵਿੱਚ ਡਿੱਗ ਕੇ ਮਰ ਜਾਂਦਾ ਹੈ, ਪਰ ਫੇਰ ਵੀ ਪ੍ਰੇਮ ਨਹੀਂ ਛੱਡਦਾ। ਇਸੇ ਪ੍ਰਕਾਰ ਸਾਧ ਸੰਗਤ ਜੀ, ਭੌਰੇ ਜਿਹੜੇ ਹੈ ਫੁੱਲਾਂ ਦੀ ਮਹਿਕ 'ਚ ਲੱਗੇ ਹੋਏ, ਭਾਵੇਂ ਕੈਦੀ ਹੋ ਕੇ ਵਿੱਚ ਅਰਕ ਕੱਢਣ ਵਾਲੇ ਪਹਿਲਾਂ ਹੀ ਸੂਰਜ ਚੜ੍ਹਨ ਤੋਂ ਉਹਨਾਂ ਨੂੰ ਕੈਦੀਆਂ ਭੌਰਿਆਂ ਨੂੰ ਵਿੱਚ ਫੁੱਲਾਂ ਦੀ ਖੁਸ਼ਬੂ ਲੈਣ ਵਾਸਤੇ ਤੇਲ 'ਚ ਹੀ ਕਾੜ ਕੇ ਮਾਰ ਦਿੰਦੇ ਹੈ, ਪਰ ਕਦੇ ਭੌਰਿਆਂ ਨੇ ਫੁੱਲਾਂ ਦਾ ਪਿਆਰ ਨਹੀਂ ਛੱਡਿਆ। ਇਹ ਹੈ ਦੁਨੀਆ ਦੇ ਇੱਕ ਅੰਗੀ ਪ੍ਰੀਤ, ਪਰ ਵਾਹਿਗੁਰੂ ਦੀ ਜਿਹੜੀ ਹੈ ਦੋਹਾਂ ਪਾਸਿਓਂ ਤੋਂ ਪ੍ਰੀਤ ਹੈ। ਇਸੇ ਤਰ੍ਹਾਂ ਸੰਤਾਂ ਮਹਾਤਮਾ ਦਾ ਵਾਹਿਗੁਰੂ ਦੇ ਨਾਲ ਪਿਆਰ ਹੈ। ਪਰ ਵਾਹਿਗੁਰੂ 'ਚ ਇਉਂ ਹੈ ਵੀ ਮਹਾਰਾਜ ਸਾਹਿਬ ਆਪਦੇ ਪਿਆਰਿਆਂ ਦਾ ਦੁੱਖ ਨਹੀਂ ਸਹਾਰ ਸਕਦਾ। ਉਸ ਭਾਵੇਂ ਉਹ ਸਮੁੰਦਰ ਦੀ ਨਿਆਈਂ ਗੰਭੀਰ ਹੈ, ਡੂੰਘਾ ਹੈ, ਪਰ ਪ੍ਰਭ ਦਾਸ ਕਾ ਦੁੱਖ ਨਾ ਖਾ ਸਕੇ। ਆਪਦੇ ਸੇਵਕਾਂ ਦਾ ਦੁੱਖ ਨਹੀਂ ਸਹਾਰ ਸਕਦਾ, ਝੱਟ ਹੀ ਉਤਾਰ ਧਾਰ ਕੇ ਉਹਨਾਂ ਦੀ ਰੱਖਿਆ ਕਰਨੀ ਪੈਂਦੀ ਹੈ। ਜਿਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ, ਇਸ ਪ੍ਰਕਾਰ ਸਾਧ ਸੰਗਤ ਜੀ ਹਰੀ ਤਾਂ ਸੰਤਾਂ ਦਾ ਮਿੱਤਰ ਹੈ। ਅਸੀਂ ਉਸ ਵਾਹਿਗੁਰੂ ਨਾਲ ਪੂਰਾ ਪਿਆਰ ਨਹੀਂ ਕਰਦੇ। ਦੇਖੋ ਸਾਡੇ ਨਾਲ ਟੇਢੀਆਂ ਜੂਨਾਂ ਚੰਗੀਆਂ ਜਿਹੜੀਆਂ ਦੀ ਰੱਖਿਆ ਨਹੀਂ ਕਰਦੇ, ਇਹਨਾਂ ਦੇ ਜਿਹੜੇ ਮਸ਼ੂਕ ਹਨ ਫਿਰ ਵੀ ਆਸ਼ਿਕ ਬਣ ਕੇ ਉਹਨਾਂ ਦੇ ਨਾਲ ਪਿਆਰ ਕਰਦੇ ਹੈ। ਤੇ ਵਾਹਿਗੁਰੂ ਤਾਂ ਰੱਖਿਆ ਕਰਦਾ ਹਰ ਥਾਂ ਵਿੱਚ, ਅਸੀਂ ਉਸ ਨਾਲ ਪਿਆਰ ਨਹੀਂ ਕਰਦੇ। ਸੰਤ ਭਗਤ ਧੰਨ ਹਨ ਜਿਨ੍ਹਾਂ ਦਾ ਪਰਮੇਸ਼ਰ ਮਿੱਤਰ ਦੀ ਨਿਆਈਂ ਰੱਖਿਆ ਕਰਨ ਵਾਲਾ ਹੈ।
ਪੌੜੀ ਜਿਉ ਮਛਲੀ ਬਿਨ ਪਾਣੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਜਿਸ ਪ੍ਰਕਾਰ ਮੱਛੀ ਭਾਈ ਪਾਣੀ ਤੋਂ ਬਗੈਰ
ਤਿਉ ਜੀਵਨ ਪਾਵੈ।
ਉਹ ਜ਼ਿੰਦਗੀ ਕਿਵੇਂ ਪਾ ਸਕਦੀ ਹੈ, ਐਵੇਂ ਮਹਾਰਾਜ ਸਾਡੀ ਜਿੰਦ ਜਿਹੜੀ ਹੈ ਬੁੱਧ ਮੱਛੀ ਦੀ ਨਿਆਈਂ ਹੈ ਤੇ ਪਾਣੀ ਆਪਦਾ ਨਾਮ ਹੈ। ਅਸੀਂ ਮਹਾਰਾਜ ਕਿਵੇਂ ਜਿਉਣਾ ਪਾ ਸਕੀਏ ਆਪ ਤੋਂ ਬਿਨਾਂ?
ਬੂੰਦ ਬਿਹੂਣਾ ਚਾਤ੍ਰਿਕੋ,
ਜਿਵੇਂ ਸਵਾਂਤੀ ਬੂੰਦ ਤੋਂ ਬਗੈਰ ਜਿਹੜਾ ਚਾਤ੍ਰਿਕ ਬੰਬੀਹਾ ਹੈ ਉਹਦੇ ਅੰਦਰ ਤ੍ਰਿਪਤੀ ਕਿਵੇਂ ਆਵੇ?
ਤਿਉ ਕਰ ਤ੍ਰਿਪਤਾਵੈ।
ਇਸੇ ਪ੍ਰਕਾਰ ਮਹਾਰਾਜ ਆਪਦੀ ਅਭੇਦ ਨਿਸ਼ਚੈ ਰੂਪੀ ਸ਼ਾਂਤੀ ਬੂੰਦ ਤੋਂ ਬਿਨਾਂ ਸਾਡਾ ਚਿੱਤ ਰੂਪੀ ਚਾਤ੍ਰਿਕ ਜਿਹੜਾ ਹੈ ਇਹ ਕਿਸ ਪ੍ਰਕਾਰ ਰਜੇ ਤ੍ਰਿਪਤ ਨਹੀਂ ਕਦੇ ਹੋ ਸਕਦਾ।
ਨਾਦ ਕੁਰੰਕ ਹੈ ਬੇਦਿਆ,
ਜਿਸ ਪ੍ਰਕਾਰ ਘੰਡਾ ਹੈ ਦੇ ਸ਼ਬਦ ਵਿੱਚ ਨਾਦ ਕੁਰੰਕਾ ਵੇਦਿਆ ਕੁਰੰਕਾ ਹਰਨਾ ਦੇ ਤਾਈਂ ਨਾਦ ਘੰਡਾ ਹੇਠ ਦੇ ਸ਼ਬਦ ਨੂੰ ਬਿੰਨ ਲਿਆ, ਆ ਉਹਦੇ ਚ ਖਿੱਚ ਲਿਆ ਹੈ, ਚਿੱਤ ਉਹਨਾਂ ਦਾ ਮਿਲ ਗਿਆ ਹੈ।
ਸਨਮੁਖ ਉਠ ਧਾਵੈ।
ਹਰਨ ਤਾਂ ਸਾਹਮਣੇ ਉੱਠ ਕੇ ਘੰਟਾ ਹੇਠ ਦੇ ਸ਼ਬਦ ਨੂੰ ਦੌੜਦਾ ਹੈ ਸਿਰ ਦੇਣ ਵਾਸਤੇ। ਇਸੇ ਪ੍ਰਕਾਰ ਗੁਰਾਂ ਦੇ ਸ਼ਬਦ ਨੂੰ ਜਿਵੇਂ ਪੰਜਾਂ ਪਿਆਰਿਆਂ ਨੂੰ ਆਗਿਆ ਕੀਤੀ ਸੀ ਕਿ ਸਿਰ ਦੀ ਲੋੜ ਹੈ, ਝੱਟ 10 ਲੱਖ ਦੇ ਇਕੱਠ ਵਿੱਚੋਂ ਅਨੰਦਪੁਰ ਸਾਹਿਬ ਵਿੱਚ ਨਿਕਲੇ ਆਏ ਸੀ। ਇਸ ਪ੍ਰਕਾਰ ਸਾਹਮਣੇ ਗੁਰਾਂ ਦੇ ਸ਼ਬਦ ਦੇ ਉੱਠ ਕੇ ਹਰਨ ਦੀ ਨਿਆਈ ਦੌੜਦੇ ਹਨ। ਧੰਨ ਹੈ ਜੋ ਆਪਣਾ ਸੀਸ ਵਾਰ ਕੇ ਵੀ ਮਹਾਰਾਜ ਸਾਹਿਬ ਤੋਂ ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਹਨ।
ਭਵਰ ਲੋਭੀ ਕੁਸਮ ਬਾਸ ਕਾ,
ਜਿਸ ਪ੍ਰਕਾਰ ਭੌਰਾ ਸਾਧ ਸੰਗਤ ਜੀ ਲਾਲਚੀ ਹੁੰਦਾ ਹੈ ਫੁੱਲਾਂ ਦੀ ਬਗੀਚੀਆਂ ਦੀ ਵਾਸ਼ਨਾ ਖੁਸ਼ਬੂ ਲੈਣ ਦਾ, ਉਹ ਫੁੱਲਾਂ ਨਾਲ ਮਿਲ ਕੇ ਪੱਤੀਆਂ ਨਾਲ ਆਪਣੇ ਆਪ ਨੂੰ ਬਣਾ ਲੈਂਦਾ, ਕੈਦੀ ਕਰਾ ਲੈਂਦਾ।
ਮਿਲ ਆਪ ਬੰਧਾਵੈ।
ਇਸੇ ਪ੍ਰਕਾਰ ਭੌਰੇ ਦੀ ਨਿਆਈ ਮਹਾਂਪੁਰਖਾਂ ਦੇ ਜਿਹੜੇ ਮਨ ਹਨ, ਉਹ ਮਹਾਰਾਜ ਦੀ ਭਗਤੀ ਖੁਸ਼ਬੂ ਦੇ ਪ੍ਰੇਮੀ ਹਨਗੇ। ਮਿਲ ਕਰਕੇ ਭਗਤੀ ਵਿੱਚ ਆਪਣੇ ਆਪ ਨੂੰ ਕੈਦੀ ਕਰਵਾ ਲੈਣਾ, ਆਪਣੇ ਆਪ ਨੂੰ ਬਣਾ ਲੈਂਦੇ ਆ, ਸਭ ਕੁਝ ਛੱਡ ਕੇ ਵਾਰ ਦਿੰਦੇ ਮਹਾਰਾਜ ਦੇ ਉੱਤੋਂ ਦੀ ਆਪਣਾ ਆਪ।
ਤਿਉ ਸੰਤ ਜਨਾ ਹਰ ਪ੍ਰੀਤ ਹੈ,
ਐਵੇਂ ਦ੍ਰਿਸ਼ਟਾਂਤ ਦਾ ਦ੍ਰਿਸ਼ਟਾਂਤ ਜਿਹੜੇ ਚਾਰ ਦਿੱਤੇ ਹੈ, ਇਸੇ ਪ੍ਰਕਾਰ ਸੰਤਾਂ ਜਨਾਂ ਦੀ ਅਕਾਲ ਪੁਰਖ ਨਾਲ ਪ੍ਰੀਤੀ ਹੈ।
ਦੇਖ ਦਰਸ ਆਗਾਵੈ।
ਮਹਾਰਾਜ ਦਰਸ਼ਨ ਦੇਖ ਕੇ ਤ੍ਰਿਪਤ ਹੁੰਦੇ ਹਨ, ਦਰਸ਼ਨ ਦੇਖ ਕਰਕੇ ਰੱਜਦੇ ਹਨ, ਅਤਿਅੰਤ ਆਨੰਦ ਹੁੰਦੇ ਹਨ।
ਸਲੂਕ ਚਿਤਵੰਤ ਚਰਨ ਕਮਲੰ,
ਫੇਰ ਮਹਾਰਾਜ ਦੇ ਪਿਆਰੇ ਚਿਤਵਦੇ ਰਹਿੰਦੇ ਹੈ ਹਜ਼ੂਰ ਦੇ ਚਰਨ ਜੋ ਕਵਲਵਤ ਪ੍ਰਕਾਸ਼ ਰੂਪ ਹੈ, ਕਵਲ ਦੀ ਨਹੀਂ ਨਿਰਲੇਪ ਰੱਖਣ ਵਾਲੇ ਚਰਨਾਂ ਅਧਿਸ਼ਟਾਨ ਸਰੂਪ ਜੋ ਚਰਨ ਹਨ, ਵੇਖਦੇ ਰਹਿੰਦੇ ਉਹਨਾਂ ਵੱਲ ਚਿਤਵਦੇ ਰਹਿੰਦੇ ਹਨ ਚਿੱਤ 'ਚ।
ਸਾਸ ਸਾਸ ਆਰਾਧਨ ਹੈ,
ਆਉਂਦੇ ਜਾਂਦੇ ਸਵਾਸਾਂ ਨਾਲ ਸਵਾਸਾਂ ਦਾ ਸਵਾਸ ਰੂਪ ਜੋ ਪਰਮੇਸ਼ਰ ਹੈ, ਉਹਨੂੰ ਦਿਲ ਦੀ ਭਾਵਨਾ ਨਾਲ ਆਰਾਧਨਾ ਯਾਦ ਕਰਦੇ ਰਹਿੰਦੇ ਹਨ, ਵਿਸਾਰਦੇ ਨਹੀਂ ਕਦੇ ਵੀ।
ਨਹਿ ਬਿਸਰੰਤ ਨਾਮ ਅਚੁੱਤ।
ਉਹਨਾਂ ਨੂੰ ਅਚੁੱਤ ਜੋ ਅਗਿੜ ਹੈ, ਆਪਣੀ ਪਦਵੀ ਤੋਂ ਗਿਰਨ ਵਾਲਾ ਨਹੀਂ, ਅਚਲ ਸਦਾ ਇੱਕ ਰਸ ਰਹਿਣ ਵਾਲਾ, ਉਹ ਪਰਮੇਸ਼ਰ ਦਾ ਨਾਮ ਉਹਨਾਂ ਨੂੰ ਵਿਸਰਦਾ ਨਹੀਂ ਹੈ ਕਦੇ।
ਨਾਨਕ ਆਸ ਪੂਰਨ ਪਰਮੇਸ਼ਰ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹਨਾਂ ਦੀ ਆਸ਼ਾ ਪੂਰੀ ਕਰਨ ਵਾਲਾ ਪਰਮੇਸ਼ਰ ਹੈ, ਜਿਨ੍ਹਾਂ ਨੂੰ ਘੜੀ ਵੀ ਨਾਮ ਨਹੀਂ ਭੁੱਲਦਾ, ਉਹਨਾਂ ਦੀ ਆਸ਼ਾ ਵੀ ਮਹਾਰਾਜ ਪੂਰੀ ਕਰਨ ਦੇ ਝੱਟ ਦਰਸ਼ਨ ਬਖਸ਼ ਦਿੰਦੇ ਹਨ।
ਸੀਤੜਾ ਮਨ ਮੰਝਾਹੇ।
ਸਾਡਾ ਮਨ ਸੀਤਾ, ਸੀਤੜਾ ਮਨ ਮਝਾ ਹੈ, ਮਨ ਦੇ ਵਿੱਚ ਮਝਾਹ ਵਿੱਚ ਜਾਣ ਕੇ ਮਨ ਸਾਡਾ ਸੀਤਾ ਗਿਆ ਉਸ ਦੇ ਪ੍ਰੇਮ ਵਿੱਚ। ਬਿਨ ਤਾਗੇ ਬਿਨ ਸੂਈ ਆਨੀ, ਮਨ ਹਰ ਭਗਤੀ ਸੰਗ ਸੀਵਨਾ। ਬਾਹਰਲੀ ਸੂਈ ਤੋਂ ਬਿਨਾਂ, ਬਾਹਰਲੇ ਮੋਹ ਰੂਪੀ ਤਾਗੇ ਤੋਂ ਬਿਨਾਂ, ਵਾਸ਼ਨਾ ਰੂਪੀ ਸੂਈ ਤੋਂ ਬਿਨਾਂ, ਸੰਸਾਰਾਕਾਰ ਬਿਰਤੀ ਰੂਪੀ ਸੂਈ ਤੋਂ ਬਿਨਾਂ, ਤੇ ਇਸੇ ਪ੍ਰਕਾਰ ਮੋਹ ਰੂਪੀ ਧਾਗੇ ਤੋਂ ਬਗੈਰ ਇਹ ਇਸ ਪ੍ਰਕਾਰ ਸੀਤਲਾ ਮਨ ਵਜਾ ਮਨ ਦੇ ਵਿੱਚ ਹੀ ਉਸ ਪਰਮੇਸ਼ਰ ਨੂੰ ਜਾਣ ਕੇ ਮਹਾਵਾਕ ਰੂਪੀ ਧਾਗੇ ਨਾਲ ਅਤੇ ਬ੍ਰਹਮਾਕਾਰ ਬਿਰਤੀ ਰੂਪ ਸੂਈ ਦੇ ਨਾਲ ਮਨ ਨੂੰ ਸਿਉਣਾ ਕੀਤਾ ਹੈ। ਸੀਤਲਾ ਸੀਤਲ ਹੋ ਗਿਆ ਮਨ ਦੇ ਵਿੱਚ ਹੀ ਜਾਣ ਕੇ ਉਸ ਪਰਮੇਸ਼ਰ ਨੂੰ।
ਪਲਕ ਨਾ ਥੀਵੈ ਬਾਹਰਾ,
ਪਲਕ ਮਾਤਰ ਵੀ ਅੱਖਾਂ ਦੇ ਮੀਚਣ ਦੇ ਖੁੱਲਣ ਜਿੰਨਾ ਚਿਰ ਵੀ ਬਾਹਰ ਵੱਖਰੇ ਨਹੀਂ ਹੋਇਆ ਜਾਂਦਾ, ਅਲੱਗਾ ਨਹੀਂ ਹੁੰਦਾ ਮਨ ਇੰਨਾ, ਉਹ ਵਾਹਿਗੁਰੂ ਵੀ ਬਾਹਰ ਦੂਰ ਨਹੀਂ ਹੁੰਦਾ ਹੈ।
ਨਾਨਕ ਆਸੜੀ ਨਿਬਾਹਿ।
ਫੇਰ ਮਹਾਰਾਜ ਸਾਡੀ ਇਹ ਆਸ਼ਾ ਵਿੱਚੋਂ ਆਸ ਦੀ ਛੋਟੀ ਜਿਹੀ ਆਸ ਹੈ, ਜਿਵੇਂ ਹੋਰਨਾਂ ਦੀਆਂ ਬੜੀਆਂ ਬੜੀਆਂ ਆਸਾਂ ਹੈ, ਇਹ ਸਾਡੀ ਆਸ਼ਾ ਮਹਾਰਾਜ ਨਿਵਾਜ ਨੂੰ ਸਿਰੇ ਚਾੜ੍ਹ ਦਿਓ ਕਿਰਪਾ ਕਰਕੇ। ਕੀ ਆਸ ਹੈ?
ਸਦਾ ਭਿਖੰਦੂ ਸਚ ਧਣੀ।
ਹੇ ਸੱਚੇ ਧਣੀ, ਆਪ ਨੂੰ ਸਦਾ ਵੇਖਦੇ ਰਹੀਏ, ਹਰ ਵਕਤ ਆਪ ਦੇ ਦਰਸ਼ਨ ਹੁੰਦੇ ਰਹਿਣ ਸਾਡੇ ਤਾਈਂ।
ਪੌੜੀ ਆਸਾਵੰਤੀ ਆਸ,
ਇਹ ਸਾਰੀ ਦੁੱਖ ਪੜ੍ਹਦੇ।
ਗੁਸਾਈ ਪੂਰੀਐ।
ਇਹ ਮਹਾਰਾਜ ਸਾਡੀ ਚਿੱਤ ਦੀ ਬਿਰਤੀ ਆਪਦੇ ਦਰਸ਼ਨਾਂ ਦੀ ਆਸਾ ਵਾਲੀ ਹੈ। ਇਸ ਦੀ ਆਸ ਦਰਸ਼ਨ ਦੇ ਕੇ ਹੇ ਪ੍ਰਿਥਵੀ ਦੇ ਸਾਈਂ ਪੂਰੀ ਹੈ, ਪੂਰੀ ਕਰ ਦਿਓ।
ਮਿਲ ਗੋਪਾਲ ਗੋਬਿੰਦ,
ਹੇ ਭਾਈ ਗੋਬਿੰਦ, ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ ਅਤੇ ਗੋਪਾਲ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੈ, ਇੰਦਰੀਆਂ ਦਾ ਪ੍ਰਕਾਸ਼ਕ ਹੈ, ਉਹ ਨਾਲ ਮਿਲ ਲਈਏ ਜਦੋਂ ਫੇਰ ਕਦੇ ਝੋਰਿਆਂ 'ਚ ਨਹੀਂ ਪਈਦਾ।
ਨਾ ਕਬਹੂ ਝੂਰੀਐ।
ਝੋਰੇ ਉਹਨਾਂ ਚਿਰ ਹੀ ਹੈ ਜਿੰਨਾ ਚਿਰ ਮਿਲਦੇ ਨਹੀਂ ਹਾਂ।
ਦੇਹੁ ਦਰਸ ਮਨ ਚਾਉ,
ਅਰਦਾਸ ਕਰਦੇ ਰਹੀਏ, ਹੇ ਸੱਚੇ ਪਾਤਸ਼ਾਹ ਸਾਡੇ ਮਨ 'ਚ ਚਾਅ ਹੈ, ਆਪਦੇ ਪਵਿੱਤਰ ਦਰਸ਼ਨ ਸਾਨੂੰ ਬਖਸ਼ ਦਿਓ, ਜਿਸ ਕਰਕੇ ਮਹਾਰਾਜ ਝੋਰੇ ਸਾਡੇ ਜਨਮਾਂ ਜਨਮਾਂ ਦੇ, ਵਿਸ਼ੇਸ਼ ਕਰਕੇ ਸੂਲ ਜਿਹੜੇ ਦੁੱਖ ਹੋਏ ਜਨਮਾਂ ਜਨਮਾਂਤਰਾਂ ਦੇ, ਉਹ ਲਹਿ ਜਾਣ, ਸਾਡੇ ਮਿਟ ਜਾਣ।
ਲਹਿ ਜਾਹਿ ਵਿਸੂਰੀਐ। ਹੋਏ ਪਵਿੱਤਰ ਸਰੀਰ,
ਹਜ਼ੂਰ ਸਾਡਾ ਸਰੀਰ ਵੀ ਪਵਿੱਤਰ ਹੋ ਜਾਵੇ ਜਦੋਂ ਆਪ ਸਰਗੁਣ ਸਰੂਪ ਧਾਰ ਕੇ ਆਪਦੇ ਚਰਨਾਂ ਦੀ ਧੂੜ ਸਾਨੂੰ ਬਖਸ਼ੋ, ਆਪਦੇ ਚਰਨਾਂ ਦੀ ਧੂੜ ਦੇ ਨਾਲ ਸਾਡਾ ਸਰੀਰ ਵੀ ਪਵਿੱਤਰ ਹੋ ਜਾਵੇ।
ਚਰਨਾ ਧੂਰੀਐ।
ਹੇ ਮਹਾਰਾਜ ਸਰੀਰ ਸੂਖਮ ਸਰੀਰ ਮਨ ਵੀ ਪਵਿੱਤਰ ਹੋ ਜਾਵੇ ਆਪਦੇ ਚਰਨਾਂ ਦੀ ਧੂੜ ਸਰਧਾ ਕਰਕੇ।
ਪਾਰ ਬ੍ਰਹਮ ਗੁਰਦੇਵ,
ਹੇ ਪਾਪਾਂ ਪੁੰਨਾਂ ਤੋਂ ਪਾਰ, ਹੇ ਬ੍ਰਹਮ ਵਿਆਪਕ, ਹੇ Guru_Nanak_Dev ਅਕਾਲ ਪੁਰਖ,
ਸਦਾ ਹਜੂਰੀਐ।
ਆਪ ਤਾਂ ਸਦਾ ਹਜ਼ੂਰੀ ਨੇੜੇ ਤੋਂ ਨੇੜੇ ਹੋ ਸੱਚੇ ਪਾਤਸ਼ਾਹ ਜੀ।
ਸ਼ਲੋਕ ਰਸਨਾ।
ਕਿਉਂ ਜਿਨ੍ਹਾਂ ਦੀ ਭਾਵਨਾ ਉਹਨਾਂ ਦੇ ਹਰ ਵਕਤ ਹਾਜ਼ਰ ਨਾਜ਼ਰ ਹਨ ਮਹਾਰਾਜ।